ਮੰਜਿਆਂ ਉੱਤੇ ਕੁੱਤੇ ਚਾੜ੍ਹੀ ਬੈਠੇ ਆਂ, ਮੱਝਾਂ ਗਾਵਾਂ ਅਸੀਂ ਵਿਸਾਰੀ ਬੈਠੇ ਆਂ। ਤੇ ਬਾਪੂ ਬੇਬੇ ਬਿਰਧ ਆਸ਼ਰਮ ਰੁਲਦੇ ਨੇ, ਬੇਬੇ ਬਾਪੂ ਬਿਰਧ ਆਸ਼ਰਮ ਰੁਲਦੇ ਨੇ, ਕੁੱਤਿਆਂ ਅੱਗੇ ਮੀਟ ਖਿਲਾਰੀ ਬੈਠੇ ਆਂ। ਤੇ ਬਾਪੂ ਸ਼ਹਿਰ ਹੈ ਜਾਂਦਾ ਅਜੇ ਵੀ ਸਾਈਕਲ ਤੇ, ਬਾਪੂ ਸ਼ਹਿਰ ਹੈ ਜਾਂਦਾ ਅਜੇ ਵੀ ਸਾਈਕਲ ਤੇ, ਕਾਰਾਂ ਦੇ ਵਿੱਚ ਕੁੱਤੇ ਵਾੜੀ ਬੈਠੇ ਆਂ। ਤੇ ਪਹਿਲਾਂ ਖੁੱਡਿਆਂ ਦੇ ਵਿੱਚ ਕੁੱਕੜ ਹੁੰਦੇ ਸੀ, ਪਹਿਲਾਂ ਖੁੱਡਿਆਂ ਦੇ ਵਿੱਚ ਕੁੱਕੜ ਹੁੰਦੇ ਸੀ, ਓਏ ਅੱਜ ਕੱਲ੍ਹ ਪਿੰਜਰੇ ਕੁੱਤੇ ਤਾੜੀ ਬੈਠੇ ਆਂ, ਅੱਜ ਕੱਲ੍ਹ ਪਿੰਜਰੇ ਕੁੱਤੇ ਤਾੜੀ ਬੈਠੇ ਆਂ। ਤੇ ਰੱਬ ਨੇ ਸੀ ਬਣਾਇਆ ਬੰਦਾ ਹਰ ਇੱਕ ਸ਼ੈ ਤੋਂ ਵੱਧ, ਰੱਬ ਨੇ ਸੀ ਬਣਾਇਆ ਬੰਦਾ ਹਰ ਇੱਕ ਸ਼ੈ ਤੋਂ ਵੱਧ, ਤੇ ਫਿਰ ਕਿਉਂ ਆਪਣੀ ਜੂਨ ਵਿਗਾੜੀ ਬੈਠੇ ਆਂ, ਫਿਰ ਕਿਉਂ ਆਪਣੀ ਜੂਨ ਵਿਗਾੜੀ ਬੈਠੇ ਆਂ। ਤੇ ਗੁਲਾਮੀ ਵਾਲਿਆ ਲਿਖੋ ਕੁਰੀਤੀਆਂ ਕਲਮਾਂ ਨਾਲ, ਗੁਲਾਮੀ ਵਾਲਿਆ ਲਿਖੋ ਕੁਰੀਤੀਆਂ ਕਲਮਾਂ ਨਾਲ, ਕਿਉਂ ਚੁੱਪ ਕਰਕੇ ਅਸੀਂ ਲਿਖਾਰੀ ਬੈਠੇ ਆਂ, ਕਿਉਂ ਚੁੱਪ ਕਰਕੇ ਅਸੀਂ ਲਿਖਾਰੀ ਬੈਠੇ ਆਂ। ਮੰਜਿਆਂ ਉੱਤੇ ਕੁੱਤੇ ਚਾੜ੍ਹੀ ਬੈਠੇ ਆਂ, ਬੈੱਡਾਂ ਉੱਤੇ ਕੁੱਤੇ ਚਾੜ੍ਹੀ ਬੈਠੇ ਆਂ, ਬੈੱਡਾਂ ਉੱਤੇ ਕੁੱਤੇ ਚਾੜ੍ਹੀ ਬੈਠੇ ਆਂ। ਤੇ ਮੱਝਾਂ ਗਾਵਾਂ ਅਸੀਂ ਵਿਸਾਰੀ ਬੈਠੇ ਆਂ, ਮੱਝਾਂ ਗਾਵਾਂ ਅਸੀਂ ਵਿਸਾਰੀ।